ਲੰਘੇ ਦਿਨੀਂ ਨਾਭਾ ਸੈਂਟਰਲ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਦੇ ਆ। ਉਸ ਮੁਲਾਕਾਤ ਤੋਂ ਬਾਅਦ ਹੁਣ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਉਹ ਮੁਲਾਕਾਤ ਮਲਟੀ ਡਾਇਮੈਂਸ਼ਨਲ ਸਮਝੀ ਜਾ ਰਹੀ ਹੈ, ਪਰ ਆਖਿਰਕਾਰ ਕਿਉਂ ਕਿਉਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਇਹ ਮੁਲਾਕਾਤ ਬਿਕਰਮ ਸਿੰਘ ਮਜੀਠੀਆ ਦੇ ਨਾਲ ਇੱਕ ਵੱਖਰੇ ਪਾਇਦਾਨ ਦੇ ਉੱਤੇ ਵਿਚਾਰੀ ਜਾ ਰਹੀ ਹੈ? ਕਿਉਂ ਇਸ ਨੂੰ ਮਲਟੀ ਡਾਇਮੈਂਸ਼ਨਲ ਕਿਹਾ ਜਾ ਰਿਹਾ ਹੈ? ਕਿਉਂ ਇਹਦੇ ਵੱਖ-ਵੱਖ ਨੈਰੇਟਿਵਸ ਵਿਚਾਰੇ ਜਾ ਰਹੇ ਹੈ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਇੱਕ ਇਹੋ ਜਿਹਾ ਵਿਅਕਤੀ ਜਿਸ ਉੱਤੇ ਗੰਭੀਰ ਔਰ ਸੰਗੀਨ ਇਲਜ਼ਾਮ ਨੇ, ਛੇ ਹਜ਼ਾਰ ਕਰੋੜ ਰੁਪਏ ਦਾ ਬਹੁ ਕਰੋੜੀ ਡਰੱਗ ਘਪਲਾ, ਜਿਸ ਦੇ ਵਿੱਚ ਅਚਾਨਕ ਬਿਕਰਮ ਸਿੰਘ ਮਜੀਠੀਆ ਦਾ ਨਾਮ ਆਉਣ ਲੱਗ ਜਾਂਦਾ ਹੈ ਔਰ ਦੋ ਹਜ਼ਾਰ ਗਿਆਰਾਂ ਤੋਂ ਤੇਰਾਂ ਤੋਂ ਬਾਅਦ ਲਗਾਤਾਰ ਬਿਕਰਮ ਸਿੰਘ ਮਜੀਠੀਆ ਦਾ ਨਾਮ ਇਸ ਮਸਲੇ ਦੇ ਨਾਲ ਵਾਰ-ਵਾਰ ਜੋੜਿਆ ਜਾ ਰਿਹਾ ਹੈ। ਅਚਾਨਕ ਇਹੋ ਜਿਹੀ ਸ਼ਖਸੀਅਤ ਨੂੰ ਇੱਕ ਅਧਿਆਤਮਿਕ ਗੁਰੂ ਕਿਉਂ ਮਿਲਣ ਪਹੁੰਚੇ? ਇਹ ਇੱਕ ਵੱਡਾ ਸਵਾਲ ਖੜਾ ਹੋਣ ਲੱਗ ਗਿਆ ਕਿ ਆਖਰਕਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਸ ਮੁਲਾਕਾਤ ਦਾ ਕਾਰਨ ਕੀ ਹੈ। ਇਹ ਕੋਈ ਨਹੀਂ ਭੁੱਲ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰਾਂ ਵਿੱਚੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਬਿਕਰਮ ਸਿੰਘ ਮਜੀਠੀਆ ਦੇ ਸਹੁਰੇ ਪਰਿਵਾਰ ਦੇ ਵਿੱਚੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਸਿੱਧੀ ਰਿਸ਼ਤੇਦਾਰੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਵਿਚਾਰੀ ਜਾਂਦੀ ਹੈ। ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਸ ਦੇ ਨਾਲ ਨਾਲ ਅਧਿਆਤਮਿਕ ਗੁਰੂ ਵੀ ਨੇ। ਕੀ ਕਰੋੜਾਂ ਲੋਕਾਂ ਦਾ ਦੀ ਅਗਵਾਈ ਕਰਨ ਵਾਲਾ ਅਧਿਆਤਮਿਕ ਗੁਰੂ ਇੱਕ ਇਹੋ ਜਿਹੇ ਵਿਅਕਤੀ ਦੇ ਨਾਲ ਮਿਲਦਾ ਸ਼ੋਭਦਾ ਆ ਜਿਸ ਵਿਅਕਤੀ ਦੇ ਉੱਤੇ ਇਹੋ ਜਿਹੇ ਸੰਗੀਨ ਇਲਜ਼ਾਮ ਨੇ? ਇਹੀ ਸਵਾਲ ਅਸਲ 'ਚ ਖੜਾ ਹੋ ਰਿਹਾ ਤੇ ਇਹੀ ਸਵਾਲ ਇੱਕ ਵੱਖਰਾ ਨੈਰੇਟਿਵ ਪ੍ਰਦਾਨ ਕਰ ਰਿਹਾ ਇਸ ਮੁਲਾਕਾਤ ਦਾ। ਦਰਅਸਲ ਨੈਰੇਟਿਵ ਜੋ ਉੱਭਰਦਾ ਪਿਆ ਉਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਸਵਾਲ ਉੱਠ ਰਿਹਾ ਕਿ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਨਸ਼ੇ ਵਾਲੇ ਇਲਜ਼ਾਮਾਂ ਉੱਤੋਂ ਪੱਕੀ ਫੱਟੀ ਪੋਚ ਦਿੱਤੀ ਹੈ? ਇਹ ਤਾਂ ਵੀ ਕਿਹਾ ਜਾ ਰਿਹਾ ਹੈ, ਇਹ ਇੱਕ ਨੈਰੇਟਿਵ ਦੇ ਤੌਰ ਦੇ ਉੱਤੇ ਸਾਹਮਣੇ ਆ ਰਿਹਾ ਕਿ ਜੇ ਅਧਿਆਤਮਿਕ ਗੁਰੂ ਕਿਸੇ ਇਹੋ ਜਿਹੇ ਵਿਅਕਤੀ ਦੇ ਨਾਲ ਖਾਸ ਮੁਲਾਕਾਤ ਕਰਦਾ ਹੈ ਜਿਸ ਦੇ ਉੱਤੇ ਇਹੋ ਜਿਹੇ ਇਲਜ਼ਾਮ ਹੋਣ ਅਤੇ ਉਸ ਨੂੰ ਆਸ਼ੀਰਵਾਦ ਵੀ ਦਿੰਦਾ ਹੈ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਜਾਂ ਕਹਿ ਦਈਏ ਕਿ ਇੱਕ ਪੱਧਰ ਦੇ ਉੱਤੇ ਉਸ ਨੂੰ ਦਰਸ਼ਨ ਦਿੰਦਾ ਹੈ, ਜਿਸ ਤਰ੍ਹਾਂ ਦਾ ਬਿਆਨ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ, ਜਿਸ ਵਿਅਕਤੀ ਦੇ ਉੱਤੇ ਡਰੱਗ ਮਸਲੇ ਨੂੰ ਲੈ ਕੇ ਵੱਡੇ ਔਰ ਸੰਗੀਨ ਇਲਜ਼ਾਮ ਲੱਗਦੇ ਨੇ, ਦਾ ਜਿਹੜਾ ਜਾਂ ਜਿਹੜਾ ਪੰਜਾਬ ਦਾ ਅਲ ਮਸ਼ਹੂਰ ਬਹੁ ਕਰੋੜੀ ਡਰੱਗ ਰੈਕੇਟ ਹੈ ਉਸ ਦੇ ਵਿੱਚ ਉਸ ਵਿਅਕਤੀ ਦਾ ਨਾਮ ਆਉਂਦਾ ਹੈ, ਤਾਂ ਕੀ ਉਸ ਅਧਿਆਤਮਿਕ ਗੁਰੂ ਦੇ ਸਮਰਥਕ ਜਾਂ ਉਸ ਦੇ ਚੇਲੇ ਜੋ ਕਰੋੜਾਂ ਦੀ ਗਿਣਤੀ ਦੇ ਵਿੱਚ ਨੇ, ਉਹ ਇਸ ਨੈਰੇਟਿਵ ਨੂੰ ਬਦਲ ਨਹੀਂ ਦੇਣਗੇ ਕਿ ਉਸ ਵਿਅਕਤੀ ਉੱਤੇ ਕੋਈ ਇਲਜ਼ਾਮ ਨਹੀਂ? ਮਸਲਨ ਕੀ ਬਿਕਰਮ ਸਿੰਘ ਮਜੀਠੀਆ ਦੀ ਛਵੀ ਜੋ ਨਸ਼ੇ ਦੇ ਇਲਜ਼ਾਮਾਂ ਨੂੰ ਲੈ ਕੇ ਮਾੜੀ ਜਾਂ ਬਹੁਤ ਮਾੜੀ ਨਜ਼ਰ ਆ ਰਹੀ ਸੀ, ਕਿ ਉਹ ਹੁਣ ਠੀਕ ਹੋ ਜਾਵੇਗੀ? ਕਿਆਸ ਨੇ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਦੇ ਸਿਆਸੀ ਸਫ਼ਰ ਨੂੰ ਲੈ ਕੇ ਇੱਕ ਵੱਡਾ ਟਰਨਿੰਗ ਪੁਆਇੰਟ ਹੋਣ ਹੋ ਸਕਦਾ ਹੈ ਇਹ ਮੁਲਾਕਾਤ, ਉੱਥੇ ਹੀ ਉਸ ਦੀ ਨਿੱਜੀ ਛਵੀ ਵੀ ਲੋਕਾਂ ਦੇ ਵਿੱਚ ਜਿਹੜੀ ਬਣ ਚੁੱਕੀ ਹੈ ਉਸ ਦੇ ਵਿੱਚ ਭਾਰੀ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ, ਸੰਭਾਵੀ ਤੌਰ ਦੇ ਉੱਤੇ ਭਾਰੀ ਬਦਲਾਅ ਜਿਹੜਾ ਉਹ ਦਿਖ ਸਕਦਾ ਹੈ। ਹਾਲਾਂਕਿ ਇਸ ਮੁਲਾਕਾਤ ਦਾ ਅਸਲ ਮੰਤਵ ਅਜੇ ਤੱਕ ਸਮਝ ਨਹੀਂ ਆ ਸਕਿਆ, ਪਰ ਇਸ ਦੇ ਬਾਵਜੂਦ ਕੁਝ ਕਿਆਸ ਜ਼ਰੂਰ ਲੱਗ ਰਹੇ ਨੇ। ਹੋ ਸਕਦਾ ਹੈ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਉਣ ਤੇ ਸਿਆਸੀ ਤੌਰ ਦੇ ਉੱਤੇ ਕੁਝ ਵੱਡਾ ਫੇਰ ਬਦਲ ਵੇਖਣ ਨੂੰ ਮਿਲੇ। ਹਾਲਾਂਕਿ ਇਸ ਗੱਲ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਤਰਨਤਾਰਨ ਜ਼ਿਮਨੀ ਚੋਣ ਸਿਰ ਤੇ ਹੈ ਔਰ ਉਸ ਤਰਨਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਸੁਖਬੀਰ ਬਾਦਲ ਚਾਹਣਗੇ ਕਿ ਸਾਰਾ ਕੁਝ ਬਿਕਰਮ ਸਿੰਘ ਮਜੀਠੀਆ ਦੇ ਨਾਲ ਠੀਕ ਹੋ ਜਾਵੇ, ਕਿਉਂਕਿ ਮਾਝੇ ਦਾ ਜਰਨੈਲ ਆਫਟਰ ਆਲ bikram ਸਿੰਘ majithia ਹੈ, ਯਾਨੀ ਕਿ ਮਾਝੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਦਬਦਬਾ ਹੈ ਔਰ ਉਸ ਦਬਦਬੇ ਦਾ ਇਸਤੇਮਾਲ ਸੁਖਬੀਰ ਬਾਦਲ ਬੇਸ਼ੱਕ ਕਰਨਾ ਚਾਹੁੰਦੇ ਹੋ ਸਕਦੇ ਹੈ। ਇਸ ਨੈਰੇਟਿਵ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।